ਹੁਣ ਮੀਂਹ ਮੀਂਹ ਹੋ ਗਿਆ ਸਾਰਾ, ਮੀਂਹ ਬਹੁਤ ਪਿਆ ਅੱਜ। ਹੋਰ ਮਿੱਤਰੋ ਕਿੱਦਾਂ? ਬਹੁਤ ਮੀਂਹ ਆ ਗਿਆ, ਬੱਦਲ ਚੜ ਗਿਆ ਸੋਹਣਿਓ। ਹੋਰ ਜਨਾਬ ਕਿੱਦਾਂ ਹਾਲ? ਸਾਨੂੰ ਬਲੌਗਿੰਗ ਬਲੂਗਿੰਗ ਨਹੀਂ ਕਰਨੀ ਆਉਂਦੀ ਐਵੇਂ। ਮੈਂ ਤਾਂ ਉੱਧਰ ਚੈੱਕ ਕਰਨ ਡਿਆ ਕਿ ਮੋਬਾਈਲ ਦਾ ਕੈਮਰਾ ਸਹੀ। ਬੱਦਲ ਵੇਖੋ ਕਿੱਦਾਂ ਚੜਿਆ, ਸਿਰਾ ਕੰਮ ਹੋਇਆ ਪਿਆ। ਸੁੱਤਾ ਹੀ ਨਹੀਂ ਆਰਾਮ ਨਾਲ। ਸਾਡੇ ਪਿੰਡ ਦੀਆਂ ਭੀੜੀਆਂ ਗਲੀਆਂ, ਥਾਂ ਥਾਂ ਦਿਸਦੇ ਖੱਡੇ। ਗਲੀਆਂ ਭਾਵੇਂ ਭੀੜੀਆਂ ਨੇ ਪਰ ਯਾਰਾਂ ਦੇ ਦਿਲ ਵੱਡੇ। ਪੂਜਾ ਕਿਵੇਂ ਆ? ਕੀ ਕਰਦੀ ਸੀ? Don't disturb me. ਆ ਸੋਹਣੀ ਡਾਕਟਰ ਕਿੱਦਾਂ? ਮੀਂਹ ਪਵਾਤਾ ਇੰਨਾ ਇਹ ਜੀ ਉੱਪਰ ਮੀਂਹ ਬੜਾ ਪੈ ਗਿਆ ਭਰਾ। ਆਹ ਜੀ ਉੱਪਰ ਬੈਠੇ ਹੀ ਰਾਤੀ ਰੋਗਾ ਪਾਸ ਕਰਤਾ ਤੁਸੀਂ। ਹੈਂ, ਨੀਂਦ ਆ ਗਈ ਨਾ ਸੌਖੀ? ਰੁਪਈਆ 100-200 ਖਰਚਣਾ ਕੋਈ ਫਰਕ ਨਹੀਂ ਪਿਆ, ਪਰ ਇਹ ਆ ਵੀ ਨੀਂਦ ਤੇ ਬੱਚਿਆਂ ਨੂੰ ਆ ਗਈ ਨਾ। ਹਾਂ ਵੀ ਕੁੜੀਆ, ਯੈਂਟੂ ਕੀ ਲੜਕੀ ਕੀ ਕਰਦੀ? ਫੋਟੋ ਖਿੱਚ ਲਈ ਤੇਰੀ? ਫੋਟੋ ਖਿੱਚ ਲਈ ਤੇਰੀ? ਤੂੰ ਕਿਰਪਾਨ ਕੱਢੀ ਫਿਰਦਾ ਵਾਂ। ਹੈਂ ਕਾਕੇ? ਹੈਲੋ। ਉਹ ਆ ਗਏ ਚੋਬਰੇ, ਭੱਜ ਗਏ। ਪੇਤ ਹਟ ਗਈ ਤੇਰੀ?
ਆਹੋ ਹੈਗੇ ਆ ਥੋੜ੍ਹੇ ਥੋੜ੍ਹੇ, ਇਹਨੂੰ ਚੱਲੇ ਇਸ਼ਨਾਨ ਕਰਾਉਣ।
ਗਰਮੀ ਬਹੁਤ।
ਗਰਮੀ ਆ।
ਹੋਰ
ਉਹ ਨਾ
ਤੂ ਤੂ ਤੂ।
ਰਿੰਕੂ ਸੇਠ। ਲਓ ਜੀ ਮਿੱਤਰੋ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਫੇਰ ਬਣਾਵਾਂਗੇ। ਸਾਨੂੰ ਤਾਂ ਹਾਲੇ ਬਣਾਉਣਾ ਵੀ ਨਹੀਂ ਆਉਂਦਾ ਬਲੌਗ ਬਲੂਗ ਜਾਂ। ਕਿੱਦਾਂ ਹਾਲ? ਇੱਥੋਂ ਕੱਲ ਉੱਡ ਗਈਆਂ ਉਤਲੀਆਂ ਤਾਰਾਂ, ਮੁੰਡੇ ਕੋਲ ਲਵਾਇਆ, ਲਿਮਕਾ ਪਾਉਣਾ ਪਿਆ ਸਾਨੂੰ, ਰਿਸ਼ਵਤ ਦੇਣੀ ਪਈ, ਫੇਰ ਲਵਾਇਆ, ਅਗਲੇ ਨੇ ਲਾਇਆ। ਚਲੋ ਬੱਤੀ ਤਾਂ ਆ ਗਈ ਰਾਤ। ਓਕੇ ਮਿੱਤਰੋ, ਫੇਰ ਮਿਲਦੇ ਆ, ਕੋਈ ਨਹੀਂ।